ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ, ਮੈਂ ਦੱਸਦੀ ਅੱਜ ਕਿੰਨੇ ਵਜੇ ਵਲੌਗ ਸਟਾਰਟ ਕਰਨ ਲੱਗੇ, 12:45। ਹੁਣ ਜਾ ਕੇ ਮੈਂ ਫ੍ਰੀ ਹੋਈ ਹਾਂ। ਭਾਈ ਪੋਚੇ ਤਾਂ ਅੱਜ ਮੈਥੋਂ ਨਹੀਂ ਲੱਗੇ। ਇੱਧਰੋਂ ਦੇਖੋ, ਪਾਥੀਆਂ ਦਾ ਕਸਮਾਨ ਪੈ ਰਿਹਾ। ਤੇ ਅੱਜ ਧੁੱਪ ਕੱਢ ਲਈ ਰੱਬ ਨੇ, ਤਾਂ ਵਧੀਆ। ਨਾਲੇ ਉੱਥੋਂ ਸਾਰੀ ਮੈਟਾਂ ਮੂਟ ਚੱਕ ਕੇ ਅੱਜ ਉੱਧਰੋਂ ਮੈਂ ਸਾਰੀ ਸਾਫ਼ ਸਫਾਈ ਕਰਕੇ ਹਟੀ ਹਾਂ। ਤੇ ਨਵ੍ਹਾਉਣ ਵਾਲੀਆਂ ਤਾਂ ਗਾਵਾਂ ਵੀ ਸੀਗੀਆਂ, ਤੇ ਪਰ ਮੇਰੇ ਵੱਸ ਨਹੀਂ ਹੈਗਾ। ਇੱਧਰਲੇ ਪਾਸੇ ਪੈਪ ਹੈਗੀ ਛੋਟੀ, ਵੱਡੀ ਵੱਡੀ ਚੜਾਉਣੀ ਪਊਗੀ, ਉਹ ਤਾਂ ਰੱਖੀ ਪਈ ਢੋਲਾਂ ਤੇ ਛੱਡ ਖਹਿੜਾ, ਆਪੇ ਨਵ੍ਹਾ ਲੈਣਗੇ ਜਿਹਦੇ ਘਰੇ ਹੋਏ। ਤੇ
ਹਾਂ ਹਾਂ, ਸਵਾਈ।
ਨਹੀਂ ਨਹੀਂ, ਰੇਤਾ ਨਹੀਂ।
ਤੇ ਅੱਜ ਸੁਬਾਹ ਇੰਨੀ ਕੁ ਜ਼ਿਆਦਾ ਧੁੰਦ ਸੀ, ਜਿਵੇਂ ਸਾਰੇ ਕਿਤੇ ਜਿਹੜਾ ਯਾਨੀ ਕਿ ਮੌਸਮ ਇਦਾਂ ਦਾ ਹੀ ਹੁੰਦਾ ਹਨਾ। ਤੇ ਅੱਜ ਇਹ ਗਏ ਹੋਏ ਹੈਗੇ, ਰੇਹ ਵਗੈਰਾ ਖਿਲਾਰਦੇ ਆ, ਐਂ ਲੱਗੇ ਵੀ ਕਿਵੇਂ ਕਣਕ ਦੇ ਵਿੱਚ ਪੈਰ ਜਿਹੇ ਵਗੈਰਾ ਰੱਖਣਗੇ ਹਨਾ। ਕੰਮ ਤਾਂ ਚਲੋ ਡੇਲੀ ਦੇ ਹੀ ਆ, ਕਰਨੇ ਹੀ ਪੈਂਦੇ ਆ ਜਾਣੀ ਕਿ। ਤੇ ਪਰ ਕੇਰਾਂ ਜੇ ਘਰੇ ਤਾਂ ਆਪਾਂ ਐਂ ਹੁੰਦਾ ਵੀ ਆਪਾਂ ਇੰਨੇ ਕੱਪੜੇ ਪਾਏ ਆ, ਤੇ ਪਰ ਖੇਤਾਂ ਦੇ ਵਿੱਚ ਜਾ ਕੇ ਜਦੋਂ ਨੰਗੇ ਪੈਰੀਂ ਵਾਹਣ ਦੇ ਵਿੱਚ ਵੜਨਾ ਕਿੰਨਾ ਔਖਾ ਲੱਗਦਾ। ਕੇਰਾਂ ਤਾਂ ਪੈਰ ਸੁੰਨੀ ਹੁੰਦੀ ਹੈ। ਚਲੋ ਹਜੇ ਇੰਨਾ ਸ਼ੁਕਰ ਆ ਵੀ ਰੱਬ ਨੇ ਦਿਨ ਸੋਹਣਾ ਲਾ ਲਿਆ ਵਧੀਆ, ਤੇ ਧੁੱਪ ਨਿਕਲੀ, ਫਟਾਫਟ ਆ ਜਿਹੜਾ ਉਹਨਾਂ ਦਾ ਕੰਮ ਨਿਬੜ ਜੂਗਾ। ਦੇਖਾਂ ਅਮਰੂਦ ਸਿਆਂ, ਕਿੱਡਾ ਕੁ ਹੋ ਗਿਆ ਤੂੰ? ਇੱਕ ਅਮਰੂਦ ਲੱਗਿਆ ਸਾਡੇ, ਵਾਓ, ਬਹੁਤ ਵੱਡਾ ਹੋਇਆ ਪਿਆ। ਤੇ ਲੁਕੋ ਲਿਆ, ਲੁਕੋ ਕੇ ਰੱਖਿਆ। ਕਾਟਮਾਂ ਤੋਂ ਵੀ ਕਾਟਮਾਂ ਬਹੁਤ ਤੰਗ ਕਰਦੀਆਂ ਹੈਗੀਆਂ। ਇਹਦੇ ਆਈ ਵਾਰੀ ਇੱਕ ਅਮਰੂਦ ਹੀ ਲੱਗਦਾ, ਯਾਨੀ ਕਿ ਜਦੋਂ ਫਲ ਪੱਕਦਾ ਹੈ ਨਾ, ਉਹ ਇੱਕ ਹੀ ਹੁੰਦਾ। ਉਂਝ ਤਾਂ ਜਿਵੇਂ ਆਹ ਦੇਖੋ ਫਲ ਲੱਗਦਾ ਜਾਂਦਾ, ਉੱਧਰ ਵੀ ਖੜੇ ਲੱਗੇ ਹੋਏ ਨੇ ਅਮਰੂਦ, ਪਰ ਪੱਕਿਆ ਹੋਇਆ ਇੱਕ ਹੀ ਹੈ। ਵੈਸੇ ਤਾਂ ਉਹ ਪੱਕਿਆ ਪਿਆ ਵਧੀਆ, ਤੇ ਇੱਕ ਜਣਾ ਵੀ ਨਹੀਂ ਤੋੜ ਕੇ ਖਾ ਸਕਦਾ। ਪਹਿਲਾ ਫਲ ਆ ਜਿਹੜਾ, ਯਾਨੀ ਕਿ ਹੁਣ ਸਾਰੇ ਮੰਗਣਗੇ ਇੱਕ ਇੱਕ ਫਾੜੀ। ਚੱਲ ਦੇਣੇ ਆ, ਕਿੱਦੇ ਇਹ ਟੁੱਟੂਗਾ। ਦੇਖ ਜਿਵੇਂ ਹਰਪ੍ਰੀਤ ਭੈਣ ਕਹੀ ਜਾਂਦੀ ਸੀ, ਕਹਿੰਦੀ ਲੇਟੇ ਨੂੰ ਦੇਖ ਤੜਾਉਣ ਲੱਗ ਜਾਂਦੀਆਂ। ਆਹ ਦੇਖ, ਇੱਕ ਜਣੀ ਨੂੰ ਲੇਟੇ ਧਰੀ ਆ, ਸਾਰੀਆਂ ਲੱਗ ਗਈਆਂ ਵੀ ਸਾਡੇ ਮੂਹਰੇ ਆ ਜੀ। ਕਿਹਦੀ ਧੜਕਣਾ ਵੱਧ ਗਈ?
ਅਮਰਜੀਤ ਕੀ, ਮੈਂ ਮਰ ਗਈ।
ਕਿਹਦੀ?
ਅਮਰਜੀਤ ਕੀ।
ਇਹਨਾਂ ਦੀ?
ਹੋਰ ਸੂਈ ਵੀ ਸੀ 3 ਮਹੀਨੇ।
ਅੱਛਾ।
ਚਾਣਚੱਕ ਹੀ ਮਰ ਗਈ, ਮੂਹਰਲੇ ਬਾਹੂ ਹੀ ਕੰਬਣ ਲੱਗ ਗਏ।
ਹਾਂ, ਲੱਤਾਂ ਹੀ ਕੰਬਣ।
ਸੂਈ ਹੋਈ ਸੀ?
ਸੂਈ ਵੀ ਸੀ 3 ਮਹੀਨੇ ਦੀ।
ਮਸਾਂ ਤਾਂ ਆਪਣੇ ਵਰਗੇ ਟਾਈਮ ਲਿਆਉਂਦੇ ਆ ਹਨਾ, ਪਸ਼ੂਆਂ ਦੇ ਮੂੰਹਾਂ ਵੱਲ ਦੇਖਦੇ ਆ, ਜੋ ਕੋਈ ਵੀ ਜੀ ਨੇ ਆਉਣਾ ਹੋਵੇ। ਪਰ ਉਹੀ ਗੱਲ, ਹੁਣ ਉਹੀ ਬਿਮਾਰੀਆਂ ਬੰਦਿਆਂ ਨੂੰ ਤੇ ਉਹੀ ਬਿਮਾਰੀਆਂ ਪਸ਼ੂਆਂ ਨੂੰ। ਕਹਿੰਦੇ ਪਤਾ ਨਹੀਂ ਧੜਕਣਾ ਵੱਧ ਗਈ, ਵੈਸੇ ਮੈਨੂੰ ਤਾਂ ਹਜੇ ਕਲੀਅਰ ਨਹੀਂ। ਬਹੁਤ ਮਾੜਾ ਹੋਇਆ। ਮਸਾਂ ਤਾਂ ਦੁੱਧ ਆਉਂਦਾ ਘਰੇ। ਸਿਆਲਾਂ, ਗਰਮੀ ਦੇ ਵਿੱਚ ਵੀ ਹਜੇ ਬੰਦਾ ਦੁੱਧ ਬਿਨਾਂ ਸਾਰ ਲੈਂਦਾ ਹਨਾ, ਚਾਹ ਪਾਣੀ ਘੱਟ ਬਣਦਾ, ਪਰ ਸਿਆਲਾਂ ਦੇ ਵਿੱਚ ਤਾਂ ਜਿਵੇਂ ਕਹਿੰਦੇ ਹੁੰਦੇ ਕੋਈ ਚਾਹ ਪਾਣੀ ਦਾ ਕੋਈ ਟਾਈਮ ਹੀ ਨਹੀਂ ਹੁੰਦਾ, ਬਸ ਜਦੋਂ ਜੀ ਕੀਤਾ ਤੇ ਉਦੋਂ ਬਣਾ ਲਈ, ਤੇ ਘਰ ਦੇ ਦੁੱਧ ਬਿਨਾਂ ਨਹੀਂ ਸਰਦਾ। ਲਓ ਜੀ, ਆਪਾਂ ਵੀ 10 ਕੁ ਮਿੰਟ ਰੈਸਟ ਕਰਦੇ ਹਾਂ। ਕਿਹਦਾ ਫੋਨ ਆਈ ਜਾਂਦਾ?
ਆਪਦੇ ਨਾ ਗੁੱਤਾਂ ਖੋਲ੍ਹ ਲਓ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਅੱਜ ਬਹੁਤ ਦਿਨਾਂ ਬਾਅਦ ਰੋਟੀ ਖਾ ਰਹੇ ਹਾਂ ਚਟਨੀ ਨਾਲ। ਪਰੌਂਠਾ ਪਕਾ ਕੇ ਚੁੱਬੜਾਂ ਦੀ ਚਟਨੀ, ਦੋ ਤਿੰਨ ਚੁੱਬੜਾ ਜਿਹੜੇ, ਸਮਰੀਤ ਕੌਰ ਇੱਧਰ ਆ ਜਾ, ਰਹਿ ਗਏ ਸੀਗੇ ਲਾਸਟ। ਵਾਲ ਖੋਲ ਲਾ, ਆਹ ਤੇਲ ਤੇ ਕੰਘਾ ਚੱਕ ਕੇ ਬਾਹਰ ਚੱਲ। ਅੱਜ ਮੈਂ ਪਹਿਲਾਂ ਕਹੀ ਜਾਂਦੀ ਸੀਗੀ ਮੈਂ ਪਸ਼ੂ ਨਹੀਂ ਨਵਾਉਂਦੇ, ਫਿਰ ਮੈਨੂੰ ਖੇਤੋਂ ਆਰਡਰ ਆ ਗਏ ਵੀ ਭਾਈ ਇੱਕ ਗਾਂ ਤਾਂ ਨਵਾ ਦੇ। ਹਾਰ ਕੇ ਫਿਰ ਮੈਂ ਵਿਚਾਰੀ ਗਾਂ ਹੁਣ।
ਉਹ ਫੋਨ ਆਇਆ ਸੀ ਬਿੰਦਾ।
ਭੂਆ।
ਹਾਂ।
ਲਓ ਜੀ, ਟਾਈਮ ਹੋ ਗਿਆ 4 ਦਾ ਤੇ ਇਹਨਾਂ ਨੇ ਪੂਰੀ ਨਿਗਾਹ ਜਿਹੜੀ ਮੇਰੇ ਤੇ ਟਿਕਾ ਰੱਖੀ ਹੈ ਵੀ ਸਾਨੂੰ ਬੰਨ੍ਹ ਦੇ, ਬਟ ਮੈਨੂੰ ਐ ਥੋੜਾ ਜਿਹਾ ਟਾਈਮ ਹੋਰ ਹੋ ਜਾਂਦੇ, ਕਿਉਂਕਿ ਮੁੜ ਕੇ ਫਿਰ ਧਾਰਾਂ ਵੇਲੇ ਰੱਜ ਕੇ ਕਰਦੀਆਂ ਇਹ ਤੰਗ। ਇਹਨੂੰ ਤਾਂ ਵੀ ਅੱਜ ਮੈਂ ਨਵਾ ਤਾ, ਜਿਵੇਂ ਪਹਿਲਾਂ ਕਹੀ ਜਾਂਦੀ ਸੀ ਆਪੇ ਨਵਾ ਦੇਣਗੇ। ਤੇ ਫਿਰ ਜਿਹੜੇ ਆਰਡਰ ਆ ਚੁੱਕੇ ਸੀ ਇਹਦੇ, ਕਹਿੰਦੇ ਵੀ ਬਈ ਨਵਾ ਦੇ ਕੱਲੀ ਗਾਂ ਨੂੰ, ਬਾਹਲੀ ਜ਼ਿਆਦਾ ਲਿਬੜੀ ਹੋਈ ਸੀਗੀ। ਫਿਰ ਅੱਜ ਕੱਢਤੀ ਮੈਂ ਚਿੱਟੀ ਚਿੱਟੀ ਗਾਂ ਇਹ। ਦੇਖ ਬੈਠਾ ਵਿਚਾਰਾ ਕੁੰਗੜਿਆ। ਲੋ ਜੀ, ਲਿਆ ਲਿਆ ਕੇ ਗਲਾਫ ਤਾਂ ਮੇਰੇ ਮਗਰੋਂ ਚੜਾ ਲਏ ਤੇ ਉਹ ਵੀ ਪੋਪਲ ਮੋਪਲ ਕਰਤੇ। ਤੇ ਤੋਪੇ ਕਿਸੇ ਕੰਬਲ ਦੇ ਕਵਰ ਤੇ ਤੋਪੇ ਲਾਏ ਨੇ, ਮੁੜ ਕੇ ਆ ਕੇ ਤੋਪੇ ਨਹੀਂ ਕੀ ਕਹਿੰਦੇ ਹੁੰਦੇ ਆ, ਉਹ ਮੈਂ ਸੈੱਟ ਕੀਤੇ।
ਟੋਪੀ ਕੀ ਪਈ ਸੀ।
ਕੈਸੇ ਹੋ?
ठीक हूँ।
ਚਾਂਦੀ ਦੀ ਚੈਨੀ।
ਚਾਚੀ ਜੀ, ਮੈਨੂੰ ਆਲੂ ਦਿਓ।
What is ਆਲੂ?
आलू मेरे को चाहिए।
ਪੋਟੈਟੋ।
ਪਪੇਟੇ, ਪੋਟੈਟੋ, ਪੋਟੈਟੋ ਦੇ ਦੇ ਬਾਬਾ। ਪੋਟੈਟੋ ਦੇ ਦੋ।
ਨਹੀਂ ਨਾ ਵਾ, ਇੱਕ ਮਿੰਟ। ਨਵੂ। ਲੈ ਬੀਬੀ, ਵਲੌਗ ਬਣਾ।
ਆਉਂਦੀ ਵੀ ਆ।
ਐਵੇਂ ਕਰਕੇ। ਲੈ ਬੀਬੀ ਵਲੌਗ ਬਣਾਉਣ ਲੱਗੇ, ਬੀਬੀ ਨੇ ਕੈਮਰੇ ਦੇ ਮੂਹਰੇ ਰੱਖਣਾ ਉਂਗਲਾਂ, ਐ ਤਾਂਹ ਨੂੰ ਕਰ। ਉਹ ਉਂਗਲਾਂ ਨਾ ਕਰ ਬੀਬੀ ਮੂਹਰੇ, ਹੈ
ਇਹ ਨਾ, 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 ਨਾ।
ਐਵੇਂ, ਹਾਂ ਐਵੇਂ ਤੇ ਸੈੱਟ ਤਾਂ ਦਈ ਨਾ ਬਈ। ਵੇਖੀ ਨਹੀਂ ਜਾਣਾਗਾ। ਇਹ ਤਾਂ ਕੀ ਕੁਛ ਬਣਿਆ ਪਿਆ ਇਹਦਾ। ਐਂ ਸਿੱਧਾ ਕਰ। ਗਲਾਫ ਵੀ ਬਾਹਲਾ ਵੱਡਾ ਹੈ।
ਨਹੀਂ, ਗਲਾਫ ਨਹੀਂ ਵੱਡਾ।
ਵੱਡਾ ਤਾਂ ਹੈ।
ਇਕੱਠਾ ਹੋ ਗਿਆ, ਗਲਾਫ ਨਹੀਂ ਵੱਡਾ, ਰਜਾਈ ਤੇ ਬਾਹਲੀ ਵੱਡੀ ਐ, ਇਹ ਤਾਂ ਵਿੱਚ ਮੋੜੀ ਵੀ ਐ ਰਜਾਈ ਮੈਨੂੰ ਲੱਗਦਾ।
ਤਾਂਹ ਨੂੰ ਕਰ ਬੀਬੀ।
ਬੀਬੀ ਨੂੰ ਵਲੌਗ ਬਣਾਉਣਾ ਸਿਖਾਉਣੇ ਆ। ਬੀਬੀ ਆਈ ਜਾਂਦੀ ਫੋਟੋ ਵਿੱਚ?
ਹੂੰ।
ਹੈਂ?
ਤੇਰੀ ਫੋਟੋ ਆਉਂਦੀ।
ਆਈ ਜਾਂਦੀ।
ਤੇਰੀ ਬੀਬੀ ਦੇ ਹੱਥ ਆਈ ਜਾਂਦੇ।
ਹੋਰ ਮੱਖੀਆਂ ਆਉਂਦੀਆਂ ਵਿੱਚ?
ਹਾਂ, ਆਉਂਦਾ ਮੋਟਰਸਾਈਕਲ ਇੱਧਰ ਖੜਾ ਹੈ ਮਗਰ।
ਕਿੱਥੇ?
ਮਗਰ ਚਿੱਟਾ ਜਿਹਾ ਕੀ ਆ ਉਹ?
ਤੇ ਮਗਰ ਕਿਵੇਂ ਆਊਗਾ ਕੈਮਰੇ ਦੇ? ਇੱਧਰ ਦਿਖਾਈ ਦੇਵਾਂਗੇ।
ਆ ਇੱਧਰ ਆ, ਇੱਧਰ।
ਮੂਹਰੇ ਕਹਿ ਤੂੰ। ਇੱਥੇ ਕਿੱਥੇ ਮੋਟਰਸਾਈਕਲ?
ਆਹ ਕੋ ਭਾਂਡੇ ਪਏ ਆ, ਉਹ ਬੱਠਲ ਪਿਆ ਹੈ। ਉਹ ਚਿੱਟਾ ਜਿਹਾ ਲੱਗਿਆ ਹੈ।
ਸਟਾਰਟਿੰਗ ਕੀਤੀ ਵੀ ਲੇਟ ਆ। ਬੀਬੀ ਦੇਖੀ ਫਰਸ਼ ਤੇ ਲਾਈ ਬੈਠੀ ਆ ਫੋਨ, ਊਂ ਤਾਂ ਦੀ ਝਾਕੀ ਜਾਂਦੀ ਆ ਤੇ ਕੈਮਰੇ ਵਿੱਚ ਦੇਖਦੀ ਨਹੀਂ ਹੈਗੀ ਵੀ ਕੈਮਰੇ ਵਿੱਚ ਦੀ ਕੁਛ ਫੋਟੋ ਆਉਂਦੀ ਵੀ ਆ ਕਿ ਨਹੀਂ ਆਉਂਦੀ। ਮੈਂ ਕਿਹਾ ਅੱਜ ਵਲੌਗ ਦੀ ਜਿਹੜੀ ਸਟਾਰਟਿੰਗ ਕੀਤੀ ਵੀ ਲੇਟ ਹੀ ਸੀਗੀ ਤੇ ਹੁਣ ਵੀ ਲੇਟ ਹੀ ਹੋ ਗਏ ਆ। ਤੇ ਮੰਮੀ ਵਰਗਿਆਂ ਨੇ ਜਾਣਾ ਗੁਰਦੁਆਰਾ ਸਾਹਿਬ ਸੇਵਾ ਕਰਨ, ਸੁਬਾਹ ਵੀ ਗਏ ਸੀ ਤੇ ਹੁਣ ਵੀ ਜਾਣਗੇ। ਕੱਲ੍ਹ ਨੂੰ ਹੈਗੇ ਨੇ ਗੁਰਦੁਆਰਾ ਸਾਹਿਬ ਭੋਗ। ਤੇ ਮੇਰਾ ਉਹ ਲੈ ਜਾਓ ਸੂਟ, ਆਹ ਸ਼ਰਟ ਤਰਪਾਈ ਕਰਾਉਣੀ ਹੈ, ਤਰਪਾਈ ਕਰਾਉਣੀ ਆ।
ਕਿਹਨੂੰ ਫੜਾਉਣੀ? ਡੋਗਰ?
ਪਤਾ ਨਹੀਂ ਮੈਨੂੰ ਤਾਂ।
ਡੋਗਰ ਨੂੰ ਕਿ ਇਹਨਾਂ ਦੀ ਕੁੜੀ ਮਹਿਰਾਂ ਦੀ ਨੂੰ?
ਪਤਾ ਨਹੀਂ ਮੈਨੂੰ ਤਾਂ, ਮੈਂ ਕਿਹਾ ਕਿਹਨੂੰ ਫੜਾਉਣਗੇ, ਜੋ ਤਰਪਾਈ ਕਰਦਾ ਉਹਨੂੰ ਫੜਾ ਦੇਣਗੇ। ਹੁਣ ਫਿਰ ਮੈਂ ਰੋਟੀ ਟੁੱਕ ਵੀ ਵੱਲ ਜਾਣਾ ਹੈ ਤੇ ਫਿਰ ਮੈਂ ਪਸ਼ੂਆਂ ਵੱਲੇ ਵੀ। ਹਾਂ, ਪਾ ਦਿੰਨੀ ਆ। ਹੁਣ ਲਾ ਲੇਂਗੇ ਆਪੇ?
ਲਾ ਤਾਂ ਲਊਂ, ਧਾਗਾ ਪਾ ਜਾ।
ਹਾਂਜੀ, ਟਾਈਮ ਹੋ ਗਿਆ 5:45 ਦਾ। ਵੈਸੇ ਹੁਣ ਤਾਂ ਜਾਣੀ ਕਿ ਦਿਨ ਜਿਹਾ ਹਜੇ ਦਿਖਾਈ ਦੇ ਰਿਹਾ, ਪਹਿਲਾਂ ਤਾਂ ਇੱਕਦਮ ਜਿੱਦੇ ਧੁੰਦ ਡਿੱਗ ਪੈਂਦੀ ਆ, ਉਹਦੇ ਬਾਹਲਾ ਜ਼ਿਆਦਾ ਜਿਹੜਾ ਮੌਸਮ ਐਵੇਂ ਲੱਗਦਾ ਵੀ ਸਾਰਾ ਦਿਨ, ਜਿਵੇਂ ਅੱਜ ਦਿਨੇ ਧੁੱਪ ਨਿਕਲੀ ਸੀ ਤੇ ਧੁੱਪੇ ਨਹੀਂ ਬੈਠਿਆ ਜਾਂਦਾ ਸੀਗਾ ਜਮਾਂ ਵੀ, ਬਿਲਕੁਲ ਵੀ। ਐਂ ਲੱਗਦਾ ਸੀ ਛਾਵੇਂ ਮੰਜਾ ਖਿੱਚਦੇ ਸੀਗੇ। 5 ਵਜੇ ਤੋਂ ਬਾਅਦ ਆ ਜਿਹੜਾ ਦਿਨ ਛਿਪ ਜਾਂਦਾ। ਲਓ ਜੀ, ਮੇਰੀ ਸ਼ਰਟ ਤੇ ਤਰਪਾਈ ਹੋ ਕੇ ਵੀ ਆ ਗਈ। ਕਰਤੀ ਤਰਪਾਈ? ਮੰਮੀ ਪੈਸੇ ਤਾਂ ਨੀ ਦੇ ਕੇ ਆਈ?
ਪਤਾ ਨਹੀਂ, ਉਹ ਬਾਹਰ ਖੜੀ ਆ, ਉਹਨੂੰ ਪਤਾ।
ਚਲ ਮੈਂ ਦਿੰਨੀ ਆ, ਇੱਕ ਮਿੰਟ ਖੜ ਜਾ ਪੁੱਤ, ਪੈਸੇ ਲੈ। ਹੁਣੇ ਘੰਟਾ ਪਹਿਲਾਂ ਫੜਾਇਆ ਸੀ। ਚਲ ਭੈਣ ਨੇ ਤਰਪਾਈ ਕਰਤੀ, ਤਰਪਾਈ ਹੋ ਕੇ ਆ ਗਈ। ਹੋਰ ਕੁੜੀ ਆਈ ਸੀ, ਉਹ ਖੜੀ ਹੈਗੀ। ਤੜਕੇ ਗੁਰਦੁਆਰਾ ਸਾਹਿਬ ਭੋਗ ਹੈ ਤਾਂ ਮੈਂ ਪਾ ਦੂੰਗੀ ਸੂਟ, ਨਵੇਂ ਸੂਟ ਦੀ ਗੁਰੂ ਘਰ ਤੋਂ ਸ਼ੁਰੂਆਤ ਕਰਾਂਗੇ। ਵੀ ਚੈਨਲ ਆਹ ਤੇ ਚ ਆਊਗਾ, ਠੀਕ ਹੈ, ਵਲੌਗ ਦੇ ਵਿੱਚ। ਕਹਿੰਦੀ ਮੈਂ ਵੀ ਤੁਹਾਡੇ ਵਲੌਗ ਦੇਖਦੀ ਹੁੰਦੀ ਆ। ਵਾਹ, ਨਿੱਕੇ ਨਿੱਕੇ ਬੱਚੇ ਵੀ ਦੇਖਦੇ ਆ ਵਲੌਗ। ਤੇ ਮੈਂ ਕੀ ਕਹਿਣ ਲੱਗੀ ਸੀ, ਹੁਣ ਆਪਾਂ ਸਬਜ਼ੀ ਤਾਂ ਮੰਮੀ ਬਣਾ ਗਈ ਸੀ ਕਿਉਂਕਿ ਗੁਰਦੁਆਰਾ ਸਾਹਿਬ ਗਏ ਹੋਏ ਨੇ ਮੰਮੀ ਤੇ ਬੱਚੇ, ਤੇ ਮੈਂ ਹੁਣ ਆਟਾ ਗੁੰਨ੍ਹਣਾ। सब्जी तो बन गई थी।
ਇਹ ਵੀ ਆ ਗਿਆ ਖੇਤ ਰੇਹ ਸਿੱਟ ਕੇ। ਹਾਂਜੀ, ਕੀ ਐਕਸਪੀਰੀਅੰਸ ਰਿਹਾ ਤੁਹਾਡਾ? ਛੇੜ ਨਾ ਦਰਦਾਂ ਨੂੰ, ਹੈਂ? ਦੁੱਖ ਹੋਰ ਸੁਣਾਇਆ ਨਹੀਂ ਜਾਣਾ। ਚਲ ਕੋਈ ਨਹੀਂ, ਐਕਸਪੀਰੀਅੰਸ ਤਾਂ ਵੈਸੇ ਹਾਂ, ਐਕਸਪੀਰੀਅੰਸ ਤਾਂ ਵੈਸੇ ਪਹਿਲਾਂ ਦਾ ਵੀ ਜਾਣੀ ਕਿ ਬਣਿਆ ਹੋਇਆ ਹੀ ਆ, ਬਟ ਆਏਂ ਆ ਵੀ ਠੰਡ ਦੇ ਵਿੱਚ ਪਹਿਲੀ ਵਾਰ।
ਕਿਵੇਂ ਤੁਰ ਰਹੇ। ਬਾਅਦ, ਉਹ ਵੀ ਠੰਡ ਦੇ ਵਿੱਚ ਲੱਤਾਂ 'ਚ ਖੱਲੀਆਂ ਵੱਜਣ ਵਾਲੀਆਂ।
ਠੰਡ 'ਚ ਅੱਜ ਪਹਿਲੀ ਵਾਰੀ ਤੁਸੀਂ ਰੇਹ ਸੁੱਟ ਕੇ ਆਏ ਹੋ?
ਹਾਂ।
ਚਾਚਾ ਵੀ ਹੁੰਗਰਾ ਮਾਰੀ ਜਾਂਦਾ ਵਿਚਾਰਾ।
ਅੱਜ ਤਾਂ ਹੁੰਗਰਾਂ ਵੱਜਣਗੀਆਂ।
ਹੈਂ?
ਅੱਜ ਤਾਂ ਹੁੰਗਰਾਂ ਵੱਜਣਗੀਆਂ।
ਕਿਉਂਕਿ ਬਾਅਦ ਚ ਪਤਾ ਲੱਗਦਾ ਹੈਗਾ ਗਾ।
ਹਾਂ, ਪਹਿਲਾਂ
ਸੁੰਨ ਹੋ ਗਏ ਹੋਣਗੇ। ਅੱਜ ਤਾਂ ਇੰਨਾ ਸ਼ੁਕਰ ਕਰੋ ਵੀ ਰੱਬ ਨੇ ਦਿਨ ਸੋਹਣਾ ਲਾਤਾ।
ਚੰਗੀ ਕੱਢਤੀ ਸੀਗੀ ਅੱਜ।
ਹਾਂ।
ਚੱਲ ਤੂੰ thanks ਤੇਰਾ, ਤੂੰ ਜਿਹੜੇ ਮੇਰੀ ਗਾਂ ਨਵ੍ਹਾਤੀ ਅੱਜ, ਨਵ੍ਹਾਤੀ।
<laughs> ਮੇਰੀ ਗਾਂ ਨਵ੍ਹਾਤੀ ਨਾ, ਮੇਰਾ ਕੋਈ ਹਿੱਸਾ ਨਹੀਂ ਇਹਨਾਂ ਦੇ ਵਿੱਚ।
ਹਿੱਸਾ ਤਾਂ ਫੇਰ ਹੀ ਨਿਭਾਈਆਂ।
ਤੇ ਤੁਸੀਂ ਕਿਉਂ ਕਿਹਾ? ਅਸੀਂ ਵੱਡੀਆਂ ਆਪਣੀ ਪਾਈਆਂ ਹੋਈਆਂ ਵੀ ਉਹ ਗੋਰੀ ਗਾਂ, ਆਹ ਗੋਰੀ ਗਾਂ ਇਹਨਾਂ ਦੀ ਤੇ ਜਰਸੀ ਗਾਂ।
ਕਿੱਧਰ ਗਿਆ ਏ?
ਨਟ ਮੈਂ ਇੱਧਰ ਸਾਈਡ ਤੇ ਰੱਖਤਾ ਸੀਗਾ, ਮੈਂ ਕਿਹਾ ਇਹ ਕਿਹੜਾ ਉਹ ਹੁੰਦਾ ਹੈਗਾ, ਆਸੇ ਪਾਸੇ ਨਹੀਂ ਨਾ ਇਹ ਜਾਂਦੀ ਹੈਗੀ ਬਾਹਲਾ। ਚਲੋ ਜੀ, ਹਾਂ, ਚਲੋ ਜੀ, ਇਹ ਵੀ ਲੱਗ ਗਏ ਹੁਣ ਆਪਦੀ ਫੇਰ ਆਉਣ ਸਾਰ ਡਿਊਟੀ ਤੇ, ਪੱਠੇ ਵਗੈਰਾ ਜਾਣੀ ਕਿ।
ਦਿੱਤਾ ਨਾ ਗੀਜ਼ਰ ਛੱਡਿਆ।
ਪਾਣੀ ਗਰਮ। ਤੁਸੀਂ ਪਾਓ ਪੱਠੇ, ਮੈਂ ਗੁੰਨ੍ਹਦੀ ਆਟਾ ਊਟਾ ਤੇ ਰੋਟੀ ਬਣਾਉਣੀ ਆ। ਲਓ ਜੀ, ਮੂਲੀਆਂ ਦੇਖੋ, ਮੋਟੀਆਂ ਮੋਟੀਆਂ ਹੈ ਤਾਂ ਵੈਸੇ ਪਰੌਂਠੇ ਬਣਾਉਣ ਵਾਲੀਆਂ, ਤੇ ਬਣਾਈ ਹੈ ਨਹੀਂ ਪਰੌਂਠੇ। ਲਓ ਜੀ, ਕੰਮ ਕਾਰ ਆਪਾਂ ਲਏ ਨਿਬੇੜ ਤੇ ਹੁਣ ਟਾਈਮ ਹੈ, ਪਤਾ ਨਹੀਂ ਟਾਈਮ, 7, 7:15 ਹੋਏ ਆ। ਕੱਲ੍ਹ ਨਾਲੋਂ ਜਲਦੀ ਨਿਬੇੜ ਲਏ ਕੰਮ। ਕੱਲ੍ਹ ਮੈਂ ਐਸ ਵੇਲੇ ਰੋਟੀ ਹਜੇ ਲੱਗੀ ਸੀਗੀ 7 ਕੁ ਵਜੇ, ਤੇ ਕੱਲ੍ਹ ਵੀ ਇਸ ਟਾਈਮ ਲਾਈਟ ਹੈ ਨਹੀਂ ਸੀ। ਅੱਜ ਫੇਰ ਹੁਣ ਬਾਬਾ ਮੈਂ ਭਾਂਡੇ ਜਿਹੇ ਮਾਂਜ ਕੇ ਆ ਗਈ ਤੇ ਲਾਈਟ ਚਲੀ ਗਈ। ਹੁਣ ਪਤਾ ਨਹੀਂ ਕਿਉਂ ਕੱਟ ਲੱਗਦੇ ਆ। ਗਰਮੀਆਂ 'ਚ ਤਾਂ ਚਲ ਲੱਗਦੇ ਲੱਗਦੇ, ਸਿਆਲਾਂ 'ਚ ਵੀ ਕੱਟ ਲੱਗ ਜਾਂਦੇ ਆ। ਤੇ ਬੱਚੇ ਤੇ ਮੰਮੀ ਵਰਗੇ ਹਜੇ ਗੁਰਦੁਆਰਾ ਸਾਹਿਬ ਤੋਂ ਆਏ ਨਹੀਂ ਹੈਗੇ, ਪਤਾ ਨਹੀਂ ਕਿਉਂ ਇੰਨਾ ਲੇਟ ਹੋ ਗਏ। ਚਾਹੇ ਹਜੇ ਜਾਣੀ ਕਿ ਸੇਵਾ ਚੱਲ ਰਹੀ ਹੋਊਗੀ ਹਨਾ, ਜਦੋਂ ਇਕੱਠ ਜ਼ਿਆਦਾ ਆ ਫਿਰ ਲੰਗਰ ਪਾਣੀ ਵੀ ਬਣਦਾ ਹੀ ਹੈ, ਜਾਣੀ ਕਿ ਹੌਲੀ ਹੌਲੀ ਬਣਦੇ, ਫਿਰ ਤਾਂ ਕਰਕੇ ਹੋ ਸਕਦਾ ਤਾਂ ਹੀ ਉਹ ਲੇਟ ਹੋ ਗਏ ਹੋਣ। ਮੈਂ ਵੇਟ ਕਰੀ ਜਾਂਦੀ ਸੀ, ਹੁਣ ਤਾਂ ਲਾਈਟ ਚਲੀ ਗਈ, ਗਲੀਆਂ ਵਾਲੀਆਂ ਜਿਹੜੀਆਂ ਲਾਈਟਾਂ ਉਹ ਵੀ ਬੰਦ ਹੋ ਜਾਣਗੀਆਂ। ਤੇ ਜਵਾਕਾਂ ਬਿਨਾਂ ਤਾਂ ਘਰੇ ਅੱਜ ਐਂ ਲੱਗਦਾ ਜਮਾਂ ਕੋਈ ਵੀ ਨਹੀਂ। ਕੱਲ੍ਹ ਤਾਂ ਸੀਰਤ ਵਰਗੇ ਗਏ ਸੀ ਤੇ ਅੱਜ ਉਹ ਵੀ ਚਲੀਆਂ ਗਈਆਂ, ਤਾਂ ਕੋਈ ਵੀ ਨਹੀਂ ਹੈਗਾ ਗਾ। ਨਾਲ ਦੀ ਨਾਲ ਭੱਜ ਗਿਆ ਸੀ ਇਹਦੇ ਡੈਡੀ ਵਰਗਿਆਂ ਦੀ ਤਾਂ ਫਿਰ ਪੂਰੀ ਪ੍ਰੈਕਟਿਸ ਹੋਈ ਹੈ ਖੇਤ, ਤਾਂ ਕਰਕੇ ਜਮਾਂ ਥੱਕੇ ਪਏ ਆ, ਤਾਂ ਮੋਢੇ ਵਗੈਰਾ ਜਮਾਂ ਛਿੱਲੇ ਗਏ ਉਹਨਾਂ ਦੇ। ਤੇ ਮੈਨੂੰ ਐ ਸੀ ਆ ਜਾਣ ਚੱਲ ਮੇਰੇ ਖੜੇ ਖੜੇ। ਮੈਂ ਕਰਨਾ ਸੀ ਸੂਟ ਪ੍ਰੈਸ ਤੇ ਲਾਈਟ ਗਈ ਭੱਜ। ਜਦੋਂ ਇੱਕ ਵਾਰੀ ਕਮਰੇ 'ਚ ਜਾ ਵੜਨੇ, ਮੁੜ ਕੇ ਫਿਰ ਕੰਮ ਨੂੰ ਕਿਸੇ ਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ। ਹੁਣ ਤਾਂ ਬਾਹਰ ਫਿਰਦੇ ਫਿਰਦੇ ਤਾਂ ਆਪਾਂ ਕੰਮ ਕਰ ਲੈਂਦੇ ਆ। ਕੀ ਖੜਾਕਾ ਜਿਹਾ ਹੋਈ ਜਾਂਦਾ ਹੈ। ਤੇ ਪਲੀਜ਼ ਆਪਣੇ ਬਲੌਗ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕੱਲ੍ਹ ਭੈਣ ਪਤਾ ਨਹੀਂ ਸਤਵਿੰਦਰ ਸੀ, ਪਤਾ ਨਹੀਂ ਸਤਵੀਰ ਸੀਗੀ, ਤੇ ਉਹਨਾਂ ਜਾਣੀ ਕਿ ਆਪਾਂ ਨੂੰ ਸ਼ੋਅ ਹੋ ਜਾਂਦਾ ਨਾ, ਉਹਨਾਂ ਨੇ ਆਪਣਾ ਜਿਹੜਾ ਬਲੌਗ ਹੈ ਸ਼ੇਅਰ ਕੀਤਾ। ਜੇਕਰ ਭੈਣੇ ਆਪਣਾ ਅੱਜ ਵਾਲਾ ਬਲੌਗ ਵੀ ਤੁਸੀਂ ਦੇਖੋਗੇ ਹੈ ਨਾ, thank you so much. ਬਸ ਇੱਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ, ਤਾਂ ਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਹੀ ਆਪਣਾ ਜਿਹੜਾ ਚੈਨਲ ਹੈ ਗਰੋ ਕਰੂਗਾ। ਤਾਂ ਪਲੀਜ਼ ਸਪੋਰਟ ਕਰੋ ਜੀ। ਤੁਸੀਂ ਸਬਸਕ੍ਰਾਈਬ ਕਰੋਗੇ, ਤੁਹਾਡਾ ਜਾਣਾ ਕੁਛ ਨਹੀਂ ਤੇ ਮੇਰਾ ਕੁਛ ਨਾ ਕੁਛ ਬਣ ਜਾਣਾ। ਤੇ ਪਲੀਜ਼ ਚੈਨਲ ਨੂੰ, ਜੇਕਰ ਤੁਸੀਂ ਵਲੌਗ ਦੇਖਦੇ ਹੋ ਹਨਾ ਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ thank you so ਮੱਚ। ਜੋ ਵੀ ਭੈਣ ਭਰਾ ਆਪਣੇ ਨਾਲ ਹਨਾ ਨਵੇਂ ਜੁੜੇ ਨੇ, ਉਹਨਾਂ ਦੇ ਕਮੈਂਟ ਆਉਂਦੇ ਆ ਤਾਂ ਬਹੁਤ ਵਧੀਆ ਲੱਗਦਾ। ਤੇ ਲੋ ਜੀ, ਹੁਣ ਜਲਦੀ ਜਲਦੀ ਕੰਮ ਨਿਬੇੜੀਏ ਤੇ ਚੱਲੀਏ। ਹੁਣ ਉਹਨਾਂ ਦੀ ਵੇਟ ਕਰਦੇ ਆ, ਕਦੋਂ ਕੁ ਤੱਕ ਆਉਂਦੇ ਆ ਬੱਚੇ। ਆ ਗਏ ਰਸੋਈ 'ਚ ਖੜੇ ਖੜੇ ਆ ਗਏ ਮੇਰੇ ਹਾਏ ਦੁੱਧ ਹੈ।
ਮੰਮਾ ਜੀ, ਦੇਖੋ ਮੰਮਾ, ਮੈਂ ਤੁਹਾਨੂੰ ਪੂਰੀ ਗੱਲ ਦੱਸਦੀ। ਮੰਮਾ, ਜਦੋਂ ਸੇਵਾ ਕਰਨ ਲੱਗੇ, ਅਸੀਂ ਵੀ ਤਾਂ ਵੱਡੇ ਹੀ ਹੋਗੇ ਨਾਲੇ ਹਨਾ, ਅਸੀਂ ਸੇਵਾ ਕਰਨ ਲੱਗੇ ਪਰ ਸਾਨੂੰ ਕਰਨ ਨਹੀਂ ਦਿੱਤੀ, ਤੇ ਹਨਾ ਜਿਹੜੇ ਛੋਟੇ ਸੀਗੇ ਹਨਾ, ਉਹ ਸਾਥੋਂ ਛੋਟੇ ਸੀ, ਉਹਨਾਂ ਨੂੰ ਕਰਨ ਦਿੱਤੀ।
ਸੇਵਾ?
ਹਾਂ।
ਚਲ ਕੋਈ ਨਹੀਂ, ਫਿਰ ਗੁੱਸੇ ਕਾਹਤੋਂ ਹੁੰਨਾ ਹੁੰਨਾ?
ਆ ਮੰਮੀ, ਵੱਡੇ ਗਏ।
ਘਰੇ ਗੁੱਸੇ ਹੋ ਲਈ ਦਿੰਦਾ, ਬਾਹਰ
ਨਹੀਂ ਜੀ, ਵੱਡੇ ਕਹੀ ਜਾਂਦੇ ਸੀ। ਨਹੀਂ ਜੀ, ਛੋਟੇ ਕਰੀ ਜਾਂਦੇ ਸੀ ਜੀ, ਮੈਂ ਦੇਖਿਆ।
ਚਲ ਕੋਈ ਨਹੀਂ, ਫਿਰ ਕੀ ਆ?
ਦੇਖਿਆ, ਪਰ ਕੁਛ ਨਹੀਂ।
ਤੂੰ ਬਹਿ ਕੇ ਆਰਾਮ ਨਾਲ ਦੇਖ ਲੈਂਦੀ ਫਿਰ।
ਵੱਡੇ ਕਹੀ ਜਾਂਦੇ ਸੀ ਬਾਅਦ ਚ, ਉਹਨਾਂ ਨੇ ਬਾਅਦ ਚ ਕਿਹਾ ਹੋਊ।
ਸਾਡੀ ਕੁੜੀ ਗੁੱਸੇ। ਬਸ ਰੱਖ ਦੋ, ਮੈਨੂੰ ਤਾਂ ਮਾਮਾ ਆਈਦੀ ਹੈ, ਦੁੱਧ ਗਰਮ ਕੀਤਾ। ਤਾਂ ਮੂੰਹ ਗੁੱਸੇ ਚ ਨਾਲ ਲਾਲ ਮੂੰਹ ਹੋਇਆ ਪਿਆ ਹੈ। ਕੋਈ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ।
ਉੱਥੇ ਕੁੱਤੇ ਪਾ ਗਏ ਤੁਹਾਡੇ ਪਿੱਛੇ।
ਕੁੱਤੇ ਆ, ਲਾਈਟ ਭੱਜ ਗਈ, ਹਨੇਰਾ ਹੋ ਗਿਆ ਹੁਣ ਗਲੀਆਂ 'ਚ।
ਆਹੋ, ਇੱਥੇ ਆਉਂਦੇ ਸੀ ਅਸੀਂ ਤਾਂ ਬੀਜੇ ਕੇ ਘਰ ਕੋਲ, ਉਹਨਾਂ ਦੇ ਘਰ ਕੋਲ।
ਉਦੋਂ ਹੀ ਲਾਈਟ ਭੱਜ ਗਈ।
ਚੂਚੇ ਕੇ ਘਰ ਕੋਲ।
ਚਲੋ ਜਾਓ ਅੰਦਰ ਪੁੱਤ, ਭੱਜੋ ਕਰਾਂ। ਫੀਤੇ ਤੇ ਲੋਰ ਜੀ ਦਾ ਗਾ, ਫੀਤਾ ਜਾ ਕੱਢ ਦੋ। ਚਲੋ ਜੀ, ਬੱਚੇ ਆ ਗਏ। ਲਾਈਟ ਹੈ ਨਹੀਂ। ਹੋ ਗਿਆ ਫੀਵਰ?
ਹੋ ਗਿਆ।
ਦਿਖਾ ਤੇ ਰੰਗ।
ਇਹ ਤਾਂ ਪਤਾ ਹੀ ਸੀਗਾ, ਜਦੋਂ ਇੰਨੇ ਟਾਈਮ ਬਾਅਦ ਕੰਮ ਕਰਕੇ ਉਦੋਂ ਤਾਂ ਇਹ ਕੰਮ ਹੋਣਾ ਹੀ ਹੁੰਦਾ ਹੁੰਦਾ ਹੈ।
ਪਰ ਇਹਨਾਂ ਵਿਚਾਰਿਆਂ ਦਾ ਤੁਹਾਡਾ ਮੋਢਾ ਵਾਲਾ ਬੁਰਾ ਹਾਲ ਹੋਇਆ ਪਿਆ।
ਮੋਢੇ ਦਾ ਤਾਂ ਬਾਹਲਾ, ਮੈਂ ਚੱਕਿਆ ਵੀ ਨਹੀਂ ਜਾਂਦਾ ਇਹ।
ਚੱਕਿਆ ਤਾਂ ਚੱਕਿਆ, ਜਿਹੜਾ ਐਵੇਂ ਨਾ ਐ ਰੈੱਡ ਰੈੱਡ ਦੇਖ।
ਹੁਣ ਤਾਂ ਇਹਦੇ ਚ ਦੇਖ ਐ ਛਿੱਲਿਆ ਗਿਆ ਜਮਾਂ ਮੋਢਾ।
ਕਰੜਾ ਕਰੜਾ
ਹਾਏ, ਹੁਣ ਤਾਂ ਹਜੇ ਰੈੱਡ ਜਿਹਾ ਜ਼ਿਆਦੇ ਸੀਗਾ ਪਹਿਲਾਂ।
ਪਿਆ ਇਹ ਮੋਢਾ।
ਹੈਂ?
ਇਧਰਲਾ ਮੋਢਾ ਠੰਡਾ ਪਿਆ, ਠੀਕ ਹਿਸਾਬ ਦਾ।
ਇਧਰ ਆ ਗਰਮ ਗਰਮ।
ਇਧਰਲਾ ਮੋਢਾ ਗਰਮ ਗਰਮ।
ਇਹ ਦੂਜੀ ਸਾਈਡ ਬਾਂਹ ਤੇ ਧਰ ਨਹੀਂ ਸਕਦੇ ਨਾ।
ਵੱਜ ਵੱਜ ਕੇ ਕੀ।
ਕਈ ਭਰਾ ਆਖਣਗੇ ਹਨਾ ਵੀ ਰੇਹ ਸਾਰੇ ਪਾਉਂਦੇ ਆ, ਪਰ ਵੀ ਚਲੋ ਪਾਉਂਦੇ ਆ ਸਾਰੇ ਹਨਾ।
ਪਰ ਇਹ ਨਾ ਮੈਂ ਟਾਈਮ ਬੱਚਾ ਬਾਹਲੇ ਟਾਈਮ ਬਾਅਦ ਪਾਈ ਆ ਤੇ ਮੰਨ ਲਾ ਉਹ ਝਲੂੰਗੇ ਨੇ ਵੱਢ।
ਹਾਏ, ਗਿੱਲੇ ਕੰਬਲ ਤੇ ਹੱਥ ਤੇ ਫਿਰ ਬਾਹਰ
ਕੀ ਉਹ?
ਕੀ ਨਵੂ, ਵਰਕ ਕਿੰਨਾ ਕੁ ਰਹਿ ਗਿਆ ਤੇਰਾ? ਲੱਗਣਾ ਦੋ ਦਿਨਾਂ ਨੂੰ।
ਆ ਮੇਰਾ ਰਹਿ ਗਿਆ, ਚਾਰ ਪੰਜ ਪੇਜ ਹੀ ਰਹਿ ਗਏ ਮੇਰੇ ਤਾਂ।
ਹਾਂਜੀ।
ਇਹ ਯਾਰ ਕਾਪੀ ਵਿੱਚ ਹੀ ਕੰਮ ਪਾ ਦਿੰਦੇ, ਗਰੁੱਪ 'ਚ ਪਤਾ ਨਹੀਂ ਕਿਹੜਾ ਕੰਮ ਹੁੰਦਾ।
ਹਾਂ, ਫੋਨ ਘਰੇ ਹੀ ਹੁੰਦਾ ਹੈ। ਜੇ ਆਪਾਂ ਦੂਜਾ ਫੋਨ ਚੱਕ ਸਕਦੇ ਆ ਤੇ ਇਹ ਫੋਨ ਵੀ ਚੱਕ ਸਕਦੇ ਆਪਾਂ।
ਹਿੰਦੀ ਵਿੱਚ ਮੇਰਾ ਸਕੂਲ ਤੇ ਪੰਜਾਬੀ ਵਿੱਚ ਵੀ ਮੇਰਾ ਸਕੂਲ ਤੇ ਇੰਗਲਿਸ਼ ਵਿੱਚ।
ਹੁਣ ਬਸ ਰਿਸ਼ਤੇਦਾਰੀਆਂ 'ਚ ਨਾਨਕੇ ਤੁਸੀਂ ਜਾ ਆਏ, ਸੀਰਤ ਵਰਗੇ ਵੀ ਆ ਕੇ ਚਲੇ ਗਏ ਤੇ ਕੱਲ ਤੋਂ ਪ੍ਰੋਪਰ ਆਪਦੇ ਕੰਮ ਤੇ ਆ ਜਾਓ। ਆ ਜਾਓ ਉਸ ਲਾਈਨ ਤੇ, ਨਹੀਂ ਸਕੂਲ 'ਚ ਚਾਂਡੇ ਪਿਆ ਕਰਨਗੇ, ਰਹਿ ਗਏ ਦਿਨ ਦੋ।
ਕੱਲ ਨੂੰ ਪੂਰਾ ਕੰਮ ਕਰਾਂਗੇ।
ਹਾਂ, ਕੱਲ ਨੂੰ ਕਰਨਾ ਨਹੀਂ ਪੈਣਗਾ।
ਪੂਰਾ ਕੰਮ ਕਰ ਲਾਂਗੇ, ਆਥਣ ਨੂੰ ਫੇਰ ਜਾਣਾ ਕਰਤੱਵ।
ਨਹੀਂ, ਕੱਲ ਨੂੰ ਤਾਂ ਗੁਰਦੁਆਰਾ ਸਾਹਿਬ ਭੋਗ ਪੈ ਜਾਣਗੇ। ਜਦੋਂ ਬਾਹਰ ਗਏ ਸੀ ਹੁਣ ਹਨਾ, ਚਾਰੇ ਪਾਸੇ ਗੁਰਦੁਆਰਾ ਸਾਹਿਬ ਤੋਂ ਆਵਾਜ਼ਾਂ ਆ ਰਹੀਆਂ, ਪੜ੍ਹ ਰਹੇ ਨੇ।
ਅੱਜ ਇੱਧਰ ਮਿਲਦਾ ਖੇਤਾਂ ਵਾਲੇ ਪਾਸੇ।
ਗੁਰਬਾਣੀ।
ਹਾਂ।
ਇੱਧਰ ਵੀ ਤਾਂ ਕੋਠਿਆਂ ਚੋਂ ਆ ਕੋਠਿਆਂ ਆ, ਪਤਾ ਨਹੀਂ ਕਿਹੜੇ ਕੋਠਿਆਂ ਦਾ ਬਾਬਾ ਉਦੋਂ ਬੋਲੀ ਜਾਂਦਾ ਸੀ ਭੋਗ ਦਾ।
ਪੈ ਗਿਆ ਅੱਜ। ਇੱਧਰ ਤਾਂ ਅੱਜ ਫੁੱਲ ਜਗਾਰੇ ਲੱਗੀ ਜਾਂਦੇ।
ਹਾਂ, ਇੱਧਰ ਬੋਲੀ ਜਾਂਦੀ ਸੀ, ਮੈਂ ਸੁਣ ਕੇ ਆਵਾਂ।
ਚਲੋ, ਰੱਬ ਸੁੱਖ ਰੱਖੇ ਤੇ
ਹੈਂ?
ਮੰਮਾ ਫੇਰ ਫੋਨ ਤੇ ਲੱਗ ਨਾ।
ਲਓ ਜੀ, ਆਪਾਂ ਕਰਦੇ ਹਾਂ ਹੁਣ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਤਾਂ ਪਲੀਜ਼ ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਨੋਟੀਫਿਕੇਸ਼ਨ, ਸੌਰੀ, ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ
ਪਹੁੰਚ ਸਕੇ। ਤੇ ਮੰਮੀ, ਕੱਲ ਨੂੰ ਤਾਂ ਐਤਵਾਰ ਹੈ, ਕੱਲ ਤੋਂ ਸਾਰਿਆਂ ਨੂੰ ਛੁੱਟੀ ਹੋ ਗਈ।
ਤੇ ਛੁੱਟੀਆਂ ਹੀ ਆ ਪੁੱਤ ਹੁਣ। ਚਲੋ ਜੀ, ਹੁਣ ਆਪਾਂ ਨੈਕਸਟ ਵਲੌਗ ਦੇ ਨਾਲ ਮਿਲਾਂਗੇ।
ਮੰਮਾ ਜੀ, ਭੂਆ ਪਹਿਲੇ ਗਈ ਕਹੀ ਸੀ ਵੀ ਹਨਾ 12 ਨੂੰ ਵੀ ਛੁੱਟੀ ਆ।
13 ਨੂੰ ਹੋਊਗੀ ਲੋਹੜੀ ਦੀ ਤੇ ਮਾਘੀ ਦੀ, 13, 14 ਤਰੀਕ ਦੀ।
ਹਾਏ, ਦੋ ਦਿਨ ਜਾਣਾ, ਦੋ ਦਿਨ ਮਜ਼ੇ। ਹਾਂ।
ਸਕੂਲ ਲੱਗੇ ਨਹੀਂ ਹਜੇ, ਪਹਿਲਾਂ ਮਜ਼ੇ ਮਜ਼ੇ।
ਮਜ਼ੇ।
ਵੀ ਛੁੱਟੀ ਹੋਰ ਆਊਗੀ ਅੱਗੇ।